ਕਿਸੇ ਵੀ ਪੈਗੰਬਰ ਦੇ ਦੇਹ ਦਾ ਕਿਸੇ ਤਰ੍ਹਾਂ ਦਾ ਹਕੂਮਤ ਦੇ ਖਿਲਾਫ ਜਾ ਕੇ ਇੱਕ ਥਾਂ ਤੋਂ ਦੂਜੇ ਥਾਂ ਦੀ ਜਿਹੜੀ ਮੁਸਾਫਰੀ ਹੈ, ਇਤਿਹਾਸ 'ਚ ਇੱਦਾਂ ਨਹੀਂ ਮਿਲਦੀ ਹੈ। ਇਹ ਪੂਰੇ ਮਨੁੱਖਤਾ ਦੇ ਇਤਿਹਾਸ ਦੇ ਅੰਦਰ ਸਭ ਤੋਂ ਅਹਿਮ ਪਲ ਸੀਗਾ ਔਰ ਉਹ ਇਕਲੌਤੀ ਘਟਨਾ ਉਦੋਂ ਹੈ ਜਦੋਂ ਔਰੰਗਜ਼ੇਬ ਆਪਣੇ ਸਮੇਂ ਦਾ ਸਭ ਤੋਂ ਤਾਕਤਵਰ ਤੇ ਯੋਗ ਬਾਦਸ਼ਾਹ ਸੀ। ਐਵੇਂ ਕਿਵੇਂ ਨਹੀਂ ਸੀਗਾ। ਜੇ ਤੁਸੀਂ 1857 ਦਾ ਨਕਸ਼ਾ ਦੇਖੋਗੇ ਦਿੱਲੀ ਦਾ, ਤਾਂ 1857 ਤੱਕ ਸ਼ਹਿਰ ਦੇ ਬਾਹਰ ਬਹੁਤ ਵੱਡੀ ਕੰਧ ਸੀ। ਜਿਹੜਾ ਇਹ ਕਸ਼ਮੀਰੀ ਗੇਟ, ਮੋਰੀ ਗੇਟ, ਕਾਬਲੀ ਗੇਟ ਹੈ ਨਾ ਜੀ, ਇਹ ਐਵੇਂ ਨਹੀਂ ਸੀ। ਬਹੁਤ ਵੱਡੀ ਕੰਧ ਦੇ ਵਿੱਚ ਦਰਵਾਜ਼ੇ ਸਨ ਜਿੱਥੇ ਪਹਿਰੇ ਲੱਗਦੇ ਸਨ। ਉੱਥੋਂ ਨਾ ਵੀ ਆਪਣੇ ਆਪ 'ਚ ਇੱਕ ਬਹੁਤ ਵੱਡਾ ਜੋਖਮ ਦਾ ਕੰਮ ਸੀ ਸਿਰਫ ਦਿੱਲੀ ਦੀ ਕੰਧਾਂ ਤੋਂ ਬਾਹਰ ਨਿਕਲਣਾ। ਜਦੋਂ ਭਾਈ ਜੈਤਾ ਜੀ ਉੱਥੋਂ ਚੱਲੇ ਤਾਂ ਉਹ ਮੋਸਟ ਵਾਂਟਡ ਸਨ। ਉਸ ਵੇਲੇ ਭਾਈ ਜੈਤਾ ਜੀ ਦਾ ਜਿਹੜਾ ਭੱਜਣ ਸੀ ਸੀਸ ਲੈ ਕੇ, ਉਹ ਐਵੇਂ ਸੀ ਜਿਵੇਂ ਅਮਰੀਕਾ ਦੇ ਮੁਕਾਬਲੇ ਉਸਾਮਾ ਬਿਨ ਲਾਦਨ ਹੋਵੇ। ਉਹ ਛੋਟਾ ਖੇਡਾ ਨਹੀਂ ਸੀ। ਇਤਿਹਾਸ ਜੇ ਪੜ੍ਹਨਾ ਵੀ ਹੈ ਤਾਂ ਇਹ ਯਾਦ ਰੱਖਣਾ ਕਿ ਅਸੀਂ ਕਿਹੜੇ ਦੌਰ 'ਚ ਪੜ੍ਹ ਰਹੇ ਹਾਂ। ਹੁਣ ਮਨੁੱਖ ਦੀ ਦੇਹ ਦੀ ਕੀਮਤ ਦੁਨੀਆ ਦੇ ਕਾਨੂੰਨਾਂ ਮੁਤਾਬਕ ਸਭ ਤੋਂ ਨਿਗੂਣੀ ਹੋ ਗਈ ਹੈ। ਭਾਈ ਜੈਤਾ ਜੀ ਨੇ ਆਪਣੀ ਦੇਹੀ ਨੂੰ ਕੀ ਮੰਨਿਆ ਤੇ ਗੁਰੂ ਦੀ ਦੇਹ ਨੂੰ ਕੀ ਮੰਨਿਆ, ਇਹ ਇੱਦਾਂ ਨਹੀਂ ਸਮਝ ਆਏਗਾ। ਪਹਿਲਾਂ ਇਹ ਸਮਝਣਾ ਲਾਜ਼ਮੀ ਹੈ ਕਿ ਅੱਜ ਦੁਨੀਆ ਦੇ ਕਾਨੂੰਨ ਸਾਨੂੰ ਆਪਣੀ ਦੇਹ ਨੂੰ ਕੀ ਮੰਨਣ ਲਈ ਮਜਬੂਰ ਕਰਦੇ ਹਨ ਜਾਂ ਕੀ ਮੰਨਣ ਦੀ ਖੁੱਲ੍ਹ ਦਿੰਦੇ ਹਨ। ਦੇਹ ਨੂੰ ਕਿਰਾਏ ਤੇ ਪੈਦਾ ਕੀਤਾ ਜਾ ਸਕਦਾ, ਦੇਹ ਨੂੰ ਕਿਰਾਏ ਤੇ ਵਰਤਿਆ ਜਾ ਸਕਦਾ, ਦੇਹ ਨੂੰ ਕਿਰਾਏ ਵਜੋਂ ਬਦਲਿਆ ਜਾ ਸਕਦਾ, ਨੌਕਰੀ ਵਜੋਂ ਵੀ ਵਰਤਿਆ ਜਾ ਸਕਦਾ। ਬੱਚੇ ਪੈਦਾ ਕਰਨ ਦੀ ਨੌਕਰੀ ਹੋ ਸਕਦੀ ਹੈ। ਤਾਂ ਇਸ ਮਾਹੌਲ ਅੰਦਰ ਜਿੱਥੇ ਕਾਨੂੰਨੀ ਤੌਰ ਦੇ ਉੱਤੇ ਦੁਨੀਆ ਦੇ ਕਈ ਦਰਜਨਾਂ ਮੁਲਕ ਮਨੁੱਖ ਦੀ ਦੇਹ ਨੂੰ ਭੋਗਣ ਯੋਗਤਾ ਦੇ ਪੱਧਰ ਤੇ ਲੈ ਆਏ ਹਨ, ਉੱਥੇ ਸ਼ਹਾਦਤ ਦਾ ਮਾਅਨਾ ਕਹੋਗੇ, ਉਹ ਵੀ 300 ਵਰ੍ਹੇ ਪਹਿਲਾਂ ਦੇ ਪ੍ਰਸੰਗ 'ਚ ਕਹੋਗੇ, ਕਹਿਣ ਵਾਲੇ ਤੋਂ ਕਿਹਾ ਨਹੀਂ ਜਾਏਗਾ, ਸੁਣਨ ਵਾਲੇ ਤੋਂ ਸੁਣਿਆ ਨਹੀਂ ਜਾਏਗਾ, ਜੇ ਸੁਣ ਵੀ ਲਿਆ ਸਮਝ ਨਹੀਂ ਆਏਗਾ ਕਿ ਭਾਈ ਡਰ ਦੇ ਮਾਹੌਲ ਅੰਦਰ ਇਤਿਹਾਸ ਨੂੰ ਸੁਣਨਾ ਸੁਣਾਉਣਾ ਖਰਾ ਔਖਾ ਕੰਮ ਹੁੰਦਾ ਹੈ। ਇਤਿਹਾਸ ਇੱਕ ਐਸੀ ਸਿੱਖਿਆ ਹੈ ਜੋ ਮਨੁੱਖ ਦੇ ਮਨੁੱਖ ਬਣੇ ਰਹਿਣ ਲਈ ਬਹੁਤ ਅਹਿਮ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦੀ ਯਾਦ ਜਿਹੜਾ ਸਮਾਗਮ ਹੋ ਰਿਹਾ ਹੈ, ਇਸ ਵਿੱਚ ਸਮੂਹ ਹਾਜ਼ਰ ਵਿਦਵਾਨ ਅਤੇ ਵਿਦਿਆਰਥੀ ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਵਿਸ਼ਾ ਤੇ ਜਿੰਨੇ ਸਮੇਂ 'ਚ ਮੈਂ ਤੁਹਾਡੇ ਸਾਹਮਣੇ ਗੱਲ ਰੱਖਣੀ ਹੈ, ਉਹਦੇ 'ਚ ਮੈਂ ਕੋਸ਼ਿਸ਼ ਕਰਾਂਗਾ ਕਿ ਇੱਕ ਉਹ ਪੱਖ ਹੈ ਜਿਹੜਾ ਇਤਿਹਾਸ ਨੂੰ ਸਮਝਣ ਦਾ ਹੈ, ਇੱਕ ਉਹ ਪੱਖ ਹੈ ਕਿ ਇਤਿਹਾਸ ਦੇ ਵਿੱਚ ਕੀ ਵਾਪਰਿਆ, ਤੀਸਰਾ ਅੱਜ ਅਸੀਂ ਜਿੱਥੇ ਖੜ੍ਹੇ ਹਾਂ ਇੱਕ ਉਹ ਪੱਖ ਹੈ। ਜੇ ਅਸੀਂ ਮੋਟੇ ਰੂਪ ਸਮਝਦੇ ਹਾਂ ਤਾਂ ਅਸੀਂ ਸਮੇਂ ਨੂੰ ਵੰਡ ਲੈਂਦੇ ਹਾਂ, ਇੱਕ ਬੀਤ ਗਿਆ, ਇੱਕ ਚੱਲ ਰਿਹਾ, ਇੱਕ ਆ ਰਿਹਾ।
ਪਰ ਜਦੋਂ ਵੀ ਤੁਸੀਂ ਠੀਕ ਤਰੀਕੇ ਨਾਲ ਜ਼ਿੰਦਗੀ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ, ਦਰਸ਼ਨ ਦੇ ਵਜੋਂ, ਵਿਗਿਆਨ ਦੇ ਵਜੋਂ, ਮਨੋਵਿਗਿਆਨ ਦੇ ਵਜੋਂ, ਕਿਸੇ ਵੀ ਮਰਜ਼ੀ ਵਿਧੀ ਨਾਲ, ਤਾਂ ਤੁਹਾਨੂੰ ਪਹਿਲਾ ਨੁਕਤਾ ਸਮਝ ਆਏਗਾ ਕਿ ਸਮਾਂ ਇਕੱਠਾ ਹੀ ਚੱਲਦਾ ਹੈ। ਜੋ ਇਤਿਹਾਸ ਦੀ ਕਥਾ ਮੈਂ ਕਵਾਂਗਾ ਜਾਂ ਤੁਸੀਂ ਕਹੋਗੇ ਜਾਂ ਕਿਸੇ ਨੇ ਪਹਿਲਾਂ ਕਹੀ ਹੈ, ਇਤਿਹਾਸ ਦੀ ਕਥਾ ਅੰਦਰ ਅੱਜ ਦਾ ਸਮਾਂ ਹਾਜ਼ਰ ਹੈ। ਅੱਜ ਜੋ ਮੈਂ ਜਿਵੇਂ ਜਿਉਂ ਰਿਹਾ ਹਾਂ, ਇਤਿਹਾਸ ਮੈਨੂੰ ਉਵੇਂ ਨਜ਼ਰ ਆਏਗਾ। ਅਤੇ ਠੀਕ ਅੱਜ ਜਿਹੋ ਜਿਹੇ ਮੇਰੇ ਮਨ ਦੀ ਹਾਲਤ ਹੈ, ਇਹਦਾ ਭਵਿੱਖ ਨਾਲ ਵੀ ਪੂਰਾ ਗੂੜ੍ਹਾ ਸੰਬੰਧ ਹੈ। ਮੈਨੂੰ ਪਤਾ ਹੈ ਕਿ ਨਹੀਂ ਹੈ, ਇਹ ਅਲੱਗ ਮਸਲਾ ਹੈ। ਤੁਹਾਡੇ ਸਾਰਿਆਂ ਦੇ, ਸਾਡੇ ਸਾਰਿਆਂ ਦੇ ਇਹ ਸਿਰਾਂ ਅੰਦਰ ਜਿਹੜਾ ਦਿਮਾਗ ਕਹਿੰਦੇ ਆ ਜਿਹਨੂੰ ਆਪਾਂ, ਹਰ ਪਲ ਦੇ ਅੰਦਰ ਕਈ ਹਜ਼ਾਰਾਂ ਹਿਲ-ਜੁਲ ਹੋ ਰਹੀ ਹੈ। ਅਸੀਂ ਰੂੰ ਦੀ ਪੂਣੀ ਵਾਂਗ ਕੱਤੇ ਜਾ ਰਹੇ ਹਾਂ। ਅਤੇ ਜਿਹੜਾ ਇਹ ਕੱਤਣ ਹੈ, ਇਹਦੇ 'ਚ ਇਤਿਹਾਸ ਵੀ ਹੈ, ਅੱਜ ਵੀ ਹੈ, ਆਉਣ ਵਾਲਾ ਸਮਾਂ ਵੀ ਹੈ। ਤਾਂ ਇਸ ਕਰਕੇ ਮੈਂ ਜਿਹੜੀ ਇਤਿਹਾਸ ਦੀ ਗੱਲ ਕਹਿਣੀ ਹੈ, ਉਹਦੇ ਬਾਰੇ ਥੋੜ੍ਹੀ ਅੱਜ ਦੇ ਸਮੇਂ ਤੋਂ ਗੱਲ ਕਵਾਂਗਾ, ਤਾਂ ਕਿ ਗੱਲ ਸਮਝ ਆ ਜਾਵੇ ਕਿ ਅਸੀਂ ਭਾਈ ਜੈਤਾ ਜੀ ਦੀ ਜਿੰਨੀ ਵੀ ਸਾਖੀ ਸੁਣਾਉਂਦੇ ਹਾਂ, ਸੁਣਦੇ ਹਾਂ, ਦੁਹਰਾਉਂਦੇ ਹਾਂ, ਉਹ ਅਸਲੋਂ ਕੀ ਕਰਦੇ ਹਾਂ। ਤੁਹਾਡੇ ਤੋਂ ਜਿਹੜੇ ਰਾਜਨੀਤੀ ਪੜ੍ਹਦੇ ਨੇ ਜਾਂ ਕੁਛ ਕਾਨੂੰਨ ਦੀ ਪੜ੍ਹਾਈ ਪੜ੍ਹਦੇ ਨੇ, ਉਹ ਜਾਣਦੇ ਨੇ ਕਿ ਦੁਨੀਆ ਅੰਦਰ ਇੱਕ ਉਹ ਕਈ ਸਾਰੇ ਕਾਨੂੰਨ ਇੱਦਾਂ ਦੇ ਨੇ। ਇੱਕ ਉਹ ਹੈ ਅੰਗਰੇਜ਼ੀ ਦੇ ਜਿਹਨੂੰ ਕਹਿੰਦੇ ਆ ਵੂਮਨ ਐਮਪਾਵਰਮੈਂਟ, ਇੱਕ ਹੈ ਜੈਂਡਰ ਇਕੁਐਲਿਟੀ। ਇੱਦਾਂ ਦੇ ਕੁਛ ਦੁਨੀਆ ਭਰ ਦੇ ਕਾਨੂੰਨ ਨੇ ਅਤੇ ਉਹਨਾਂ ਕਾਨੂੰਨਾਂ ਅਧੀਨ ਤੁਹਾਡੇ ਕੋਲੇ ਆਜ਼ਾਦੀ ਹੈ ਵੀ ਮੇਰੀ ਮਰਜ਼ੀ। ਅਤੇ ਉਹ ਆਜ਼ਾਦੀ ਦੇ ਤਿੰਨ ਚਾਰ ਨੁਕਤੇ ਹਨ। ਪਹਿਲਾ ਕਿ ਸਾਡੀ ਜਿਹੜੀ ਇਹ ਦੇਹ ਹੈ, ਅਸੀਂ ਇਹਦਾ ਕੀ ਕੀ ਕਰ ਸਕਦੇ ਹਾਂ। ਸਰਕਾਰਾਂ ਦੇ ਕਾਨੂੰਨਾਂ ਮੁਤਾਬਕ ਮਨੁੱਖੀ ਦੇਹ ਕਿਰਾਏ 'ਤੇ ਪੈਦਾ ਹੋ ਸਕਦੀ ਹੈ। ਇਹ ਸਾਡੇ ਅੱਜ ਦੇ ਯੁੱਗ ਦੀ ਕਾਨੂੰਨੀ ਮਾਨਤਾ ਹੈ। 5-4 ਸਾਲ ਪਹਿਲਾਂ ਜਿਹੜਾ ਆਹ ਮੁਲਕ ਹੈ ਇੰਡੀਆ, ਦੁਨੀਆ ਦੀ ਸਭ ਤੋਂ ਵੱਡੀ ਮੰਡੀ ਸੀ ਕਿਰਾਏ 'ਤੇ ਬੱਚੇ ਪੈਦਾ ਕਰਨ ਦੀ, ਜਿਹਨੂੰ ਸਰੋਗੇਸੀ ਕਹਿੰਦੇ ਆ। ਦੂਜਾ ਪੱਖ, ਜਿਹੜੀ ਇਹ ਤੁਹਾਡੀ ਦੇਹ ਹੈ, ਤੁਸੀਂ ਇਹਨੂੰ ਬਦਲ ਸਕਦੇ ਹੋ। ਮੁੰਡੇ ਤੋਂ ਕੁੜੀ ਹੋ ਜਾਓ, ਕੁੜੀ ਤੋਂ ਮੁੰਡੇ ਹੋ ਜਾਓ, ਇਹਦੀ ਕਾਨੂੰਨੀ ਪ੍ਰਵਾਨਗੀ ਦੁਨੀਆ 'ਚ ਹੈ, ਇੱਥੇ ਵੀ ਚੱਲਦੀ ਹੈ। ਤੀਸਰਾ, ਤੁਸੀਂ ਇਹ ਦੇਹ ਨੂੰ ਕਿਵੇਂ ਵਰਤ ਸਕਦੇ ਹੋ, ਤੁਹਾਨੂੰ ਇਹਦੀ ਆਜ਼ਾਦੀ ਵੀ ਹੈ। ਦੁਨੀਆ ਦੇ ਬਹੁਤਿਆਂ ਕਾਨੂੰਨਾਂ ਦੇ ਵਿੱਚ ਵੇਸਵਾ ਗਮਨੀ ਦਾ ਵੀ ਪ੍ਰਵਾਨਗੀ ਹੈ, ਬੰਦੇ ਬੰਦੇ ਤੀਵੀਂ ਤੀਵੀਂ ਦੇ ਵਿਆਹ ਦੀ ਪ੍ਰਵਾਨਗੀ ਵੀ ਹੈ। ਤਾਂ ਜਿਹੜੇ ਤਿੰਨ ਨੁਕਤੇ ਹਨ ਅੱਜ ਦੇ ਸਮੇਂ ਅੰਦਰ ਕਿ ਅਸੀਂ ਜੋ ਦੇਹੀ ਲੈ ਕੇ ਪੈਦਾ ਹੋਏ ਹਾਂ, ਇਹ ਦੇਹੀ ਨੂੰ ਕੀ ਸਮਝਿਆ ਜਾਏ।
ਮੈਂ ਜੋ ਹਾਂ, ਮੈਂ ਆਪਣੀ ਦੇਹ ਨੂੰ ਕੀ ਮੰਨਦਾ ਹਾਂ, ਮੈਂ ਬਸ ਉਹੀ ਹਾਂ। ਮੈਂ ਮਾਸਟਰ ਹਾਂ ਕਿ ਮੈਂ ਆਜੜੀ ਹਾਂ, ਪ੍ਰਧਾਨ ਮੰਤਰੀ ਹਾਂ ਕਿ ਮੰਗਤਾ, ਧੇਲਾ ਫਰਕ ਨਹੀਂ ਪੈਂਦਾ ਦੁਨੀਆ ਕੀ ਮੰਨਦੀ। ਇਹ ਗੱਲ ਦਾ ਫਰਕ ਪੈਂਦਾ ਕਿ ਮੈਂ ਖੁਦ ਨੂੰ ਕੀ ਮੰਨਦਾ, ਖਾਸ ਕਰਕੇ ਦੇਹੀ ਨੂੰ ਕੀ ਮੰਨਦਾ। ਇਹ ਭੋਗਣ ਯੋਗ ਹੈ, ਇਹ ਸਾਂਭਣ ਯੋਗ ਹੈ ਕਿ ਇਹ ਪੂਜਣ ਯੋਗ ਹੈ। Bhai Jaita ji ਨੇ ਆਪਣੀ ਦੇਹੀ ਨੂੰ ਕੀ ਮੰਨਿਆ ਤੇ ਗੁਰੂ ਦੀ ਦੇਹ ਨੂੰ ਕੀ ਮੰਨਿਆ, ਇਹ ਇੱਦਾਂ ਨਹੀਂ ਸਮਝ ਆਏਗਾ। ਪਹਿਲਾਂ ਇਹ ਸਮਝਣਾ ਲਾਜ਼ਮੀ ਹੈ ਕਿ ਅੱਜ ਦੁਨੀਆ ਦੇ ਕਾਨੂੰਨ ਸਾਨੂੰ ਆਪਣੀ ਦੇਹ ਨੂੰ ਕੀ ਮੰਨਣ ਲਈ ਮਜਬੂਰ ਕਰਦੇ ਹਨ ਜਾਂ ਕੀ ਮੰਨਣ ਦੀ ਖੁੱਲ੍ਹ ਦਿੰਦੇ ਹਨ। ਦੇਹ ਨੂੰ ਕਿਰਾਏ 'ਤੇ ਪੈਦਾ ਕੀਤਾ ਜਾ ਸਕਦਾ, ਦੇਹ ਨੂੰ ਕਿਰਾਏ 'ਤੇ ਵਰਤਿਆ ਜਾ ਸਕਦਾ, ਦੇਹ ਨੂੰ ਕਿਰਾਏ ਵਜੋਂ ਬਦਲਿਆ ਜਾ ਸਕਦਾ, ਨੌਕਰੀ ਵਜੋਂ ਵੀ ਵਰਤਿਆ ਜਾ ਸਕਦਾ ਹੈ। ਬੱਚੇ ਪੈਦਾ ਕਰਨ ਦੀ ਨੌਕਰੀ ਹੋ ਸਕਦੀ ਹੈ, ਦੇਹ ਨੂੰ ਬਦਲਣ ਦੀ ਨੌਕਰੀ ਵੀ ਹੋ ਸਕਦੀ ਹੈ। ਤਾਂ ਇਸ ਮਾਹੌਲ ਅੰਦਰ ਜਿੱਥੇ ਕਾਨੂੰਨੀ ਤੌਰ ਦੇ ਉੱਤੇ ਦੁਨੀਆ ਦੇ ਕਈ ਦਰਜਨਾਂ ਮੁਲਕ ਮਨੁੱਖ ਦੀ ਦੇਹ ਨੂੰ ਭੋਗਣ ਯੋਗਤਾ ਦੇ ਪੱਧਰ 'ਤੇ ਲਾਏ ਆਏ ਹਨ, ਉੱਥੇ ਸ਼ਹਾਦਤ ਦਾ ਮਾਅਨਾ ਕਹੋਗੇ, ਉਹ ਵੀ 300 ਵਰ੍ਹੇ ਪਹਿਲਾਂ ਦੇ ਪ੍ਰਸੰਗ 'ਚ ਕਹੋਗੇ, ਕਹਿਣ ਵਾਲੇ ਤੋਂ ਕਿਹਾ ਨਹੀਂ ਜਾਏਗਾ, ਸੁਣਨ ਵਾਲੇ ਤੋਂ ਸੁਣਿਆ ਨਹੀਂ ਜਾਏਗਾ, ਜੇ ਸੁਣ ਵੀ ਲਿਆ ਸਮਝ ਨਹੀਂ ਆਏਗਾ। ਇਹ ਪਹਿਲੀ ਬੇਨਤੀ ਹੈ। ਕਿਉਂ ਨਹੀਂ ਆਏਗਾ? ਦੂਸਰਾ ਪੱਖ ਇਹਦਾ। ਇੱਕ ਸ਼ਬਦ ਵਰਤਦੇ ਹਾਂ ਅਸੀਂ, ਡਰ। ਡਰ ਕੋਈ ਸਧਾਰਨ ਚੀਜ਼ ਨਹੀਂ ਹੈ। ਨੌਵੇਂ ਪਾਤਸ਼ਾਹ ਦੀ ਬਾਣੀ ਬਾਰੇ ਸੈਂਕੜੇ ਸੈਂਕੜੇ ਲੇਖ ਨੇ, ਕਿਤਾਬਾਂ ਨੇ, ਜਿਹੜੀਆਂ ਉਹ ਗੱਲ ਦੁਹਰਾਉਂਦੀਆਂ। ਗੁਰੂ ਸਾਹਿਬ ਦੀ ਬਾਣੀ 'ਚ ਨਾਸ਼ਮਾਨਤਾ, ਵੈਰਾਗਤਾ, ਤੇ ਨਾਸ਼ਮਾਨਤਾ ਤੇ ਵੈਰਾਗ ਦੇ ਮਾਅਨੇ ਅੱਜ ਵਾਲੇ ਲੱਭਣੇ ਗੁਰੂ ਦੀ ਬਾਣੀ 'ਚ। ਇਹਨੂੰ ਕਹਿੰਦੇ ਆ ਅੰਗਰੇਜ਼ੀ ਦੇ ਵਿੱਚ ਸੁਪਰ ਇੰਪੋਜ਼ਿੰਗ, ਕਿ ਅੱਜ ਜਿਹੜੇ ਸਾਡੀ ਮਨ ਦੀ ਹਾਲਤ ਹੈ, ਅਸੀਂ ਉਹਨੂੰ ਗੁਰਬਾਣੀ ਦੇ ਉੱਤੇ ਧੱਕੇ ਨਾਲ ਲਾਗੂ ਕਰਦੇ ਹਾਂ। ਖਾਸ ਕਰਕੇ ਉਹ ਬੰਦੇ ਜਿਹੜੇ ਅਸੀਂ ਇੱਥੇ ਨੌਕਰੀਆਂ ਕਰਦੇ ਹਾਂ। ਹਾਲਾਂਕਿ ਜੇ ਬੰਦਾ ਸ਼ਲੋਕ ਪੜ੍ਹੇ, ਸ਼ਲੋਕ ਇੱਦਾਂ ਸਿੱਧਾ ਹੀ ਕਹਿੰਦੇ ਆ, ਮਾਇਆ ਕਾਰਣ ਧਾਵ ਹੀ। ਉਹ ਸਾਡੇ ਵਰਗਿਆਂ ਵਾਸਤੇ ਹੀ ਹੈ ਕਿ ਜਿੰਨੀ ਨੌਕਰੀ ਦੀ ਭੁੱਖ ਤੇ ਲੱਗੀ ਹੋਈ ਹੈ, ਜਿੰਨਾ ਡਰ ਲੱਗਿਆ ਹੋਇਆ ਕਿ ਹਾਏ ਛੁੱਟ ਨਾ ਜਾਏ। ਤੁਹਾਡਾ ਇਹ ਸਰਕਾਰੀ ਕਾਲਜ ਹੈ ਪੰਜਾਬ ਸਰਕਾਰ ਦਾ, ਇਹ ਤੋਂ ਵੱਡੇ ਹਨ ਦਿੱਲੀ ਸਰਕਾਰ ਦੇ, ਜਿਹਨਾਂ ਨੂੰ ਆਪਾਂ ਸੈਂਟਰਲ ਕਹਿੰਦੇ ਨੇ। ਇੱਕ ਇਹ ਤੋਂ ਛੋਟੇ ਹੁੰਦੇ ਨੇ ਅਰਧ ਸਰਕਾਰੀ, ਏਡਡ ਹੁੰਦੇ ਨੇ। ਇੱਕ ਹੁੰਦੇ ਆ ਮਾਨਤਾ ਪ੍ਰਾਪਤ, ਇੱਕ ਬਿਨਾਂ ਮਾਨਤਾ ਪ੍ਰਾਪਤ, ਜਿਵੇਂ ਤੁਹਾਡੇ ਚੌਂਤਾ ਕਾਲਜ ਹੈ, ਸਿੱਖ ਮਿਸ਼ਨਰੀ ਕਾਲਜ। ਤਾਂ ਪੰਜੇ ਤਰ੍ਹਾਂ ਦੇ ਵਿੱਦਿਅਕ ਅਦਾਰਿਆਂ ਅੰਦਰ ਜਿਸ ਤਰ੍ਹਾਂ ਦੀ ਸਿੱਖਿਆ ਹੈ, ਜਿਸ ਤਰ੍ਹਾਂ ਦੀ ਸੂਚਨਾ ਹੈ, ਉਹ ਸਾਡੇ ਅੰਦਰ ਡਰ ਦੇ ਮਾਅਨੇ ਤੈਅ ਕਰਨ ਦੇ ਉੱਤੇ ਖੜ੍ਹੀ ਹੁੰਦੀ ਹੈ। ਸਾਰੇ ਕਿਤੇ ਸਾਰੀਆਂ ਸਦੀਆਂ 'ਚ ਉਹ ਜਾਂ ਸਾਡੇ ਅੰਦਰ ਡਰ ਬੁਣ ਰਹੀ ਹੈ ਜਾਂ ਉਹ ਪੱਟ ਰਹੀ ਹੈ।
ਇਹ ਮੇਰੀ ਦੂਜੀ ਬੇਨਤੀ ਹੈ ਕਿ ਸਾਰੀ ਸਿੱਖਿਆ, ਸਾਰੀ ਸੂਚਨਾ ਕਿਤੇ ਵੀ ਇਸ ਨੁਕਤੇ ਤੋਂ ਬਹੁਤੇ ਪਰਾਂ ਨਹੀਂ ਜਾਂਦੀ ਹੈ। ਜਿੰਨੀ ਤੁਸੀਂ ਇਕਨੋਮਿਕਸ ਪੜ੍ਹਦੇ ਹੋ, ਬਿਜ਼ਨਸ ਪੜ੍ਹੋ, ਜੋ ਮਰਜ਼ੀ ਪੜ੍ਹੋ, ਧਿਆਨ ਨਾਲ ਦੇਖੋ ਵੀ ਲਾਲਚ ਵਧਾਓ। ਲਾਲਚ ਤੇ ਡਰ ਦੋਨੇ ਭਾਈ ਭਾਈ। ਲਾਲਚੀ ਬੰਦਾ ਡਰਪੋਕ ਕਾਇਰ ਪੱਕਾ ਹੋਏਗਾ, ਡਰਪੋਕ ਕਾਇਰ ਬੰਦੇ ਲਾਲਚੀ ਵੀ ਹੋਣਗੇ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਮੌਕੇ ਉਸ ਥਾਂ ਤੋਂ Anandpur Sahib ਦਾ ਜਿਹੜਾ ਸਫ਼ਰ ਹੈ, ਉਹ ਡਰ ਤੇ ਲਾਲਚ ਵਾਲੇ ਲੋਕਾਂ ਦੇ ਕਿਰਦਾਰ ਨੂੰ ਸਦੀਆਂ ਸਦੀਆਂ ਤੋਂ ਮੂਲ ਰੂਪ ਸਮਝਾਂਗੇ ਤਾਂ ਅੱਜ ਵੀ ਸਮਝ ਪਏਗਾ। ਕੁਝ ਦਿਨ ਪਹਿਲਾਂ ਦਿੱਲੀ ਧਮਾਕੇ ਹੋ ਗਏ ਨੇ। ਇੱਥੋਂ ਦੇ ਲੋਕ ਜਿਨ੍ਹਾਂ ਦਾ ਕੋਈ ਸੰਬੰਧ ਨਹੀਂ ਧਮਾਕਿਆਂ ਨਾਲ, ਉਹਨਾਂ ਨੇ ਦਿੱਲੀ ਜਾਣ ਵਾਲੇ ਆਪਦੇ ਸਮਾਗਮ ਪਿੱਛੇ ਪਾਤੇ ਨੇ। ਇਹ ਹੁੰਦੀ ਹੈ ਦਹਿਸ਼ਤ। ਸਾਡਾ ਇੱਕ ਮਿੱਤਰ ਆਸਟ੍ਰੇਲੀਆ 'ਚ ਕੰਮ ਕਰਦਾ ਸੀ ਕਿਸੇ ਦੇ ਘਰੇ। ਉਹ ਬੰਦੇ ਸੀਗੇ ਕੋਈ ਹੋਰ ਮੁਲਕ ਦੇ, ਸੀਰੀਆ ਖਾਨ ਕਿੱਥੋਂ ਦੇ। ਉਹਨਾਂ ਨੂੰ ਪੁਲਿਸ ਫੜਨ ਪੈ ਗਈ ਆਸਟ੍ਰੇਲੀਆ ਦੀ। ਉਹ ਨਾਲ ਉਹਦੇ ਗੋਰਾ ਸੀਗਾ। ਜਦੋਂ ਪੁਲਿਸ ਫੜਨ ਪੈ ਗਈ ਘਰ ਦੇ ਮਾਲਕਾਂ ਨੂੰ ਤੇ ਇਹ ਪੰਜਾਬੀ ਬੰਦਾ ਭੱਜ ਲਿਆ। ਉਹ ਪੁਲਿਸ ਵਾਲੇ ਪੁੱਛਦੇ, ਤੂੰ ਕਿਉਂ ਭੱਜਿਆ? ਮੈਂ ਆਸਟ੍ਰੇਲੀਆ ਗਿਆ ਤਾਂ ਉੱਥੇ ਪੁਲਿਸ ਗੁਰਦੁਆਰੇ ਆਈ, ਇਹ ਕਹਿਣ ਵਾਸਤੇ ਆਈ ਕਿ ਜਦੋਂ ਤੁਹਾਡੇ ਪੰਜਾਬੀ ਬੰਦਿਆਂ ਨੂੰ ਅਸੀਂ ਖੜਾ ਲੈਂਦੇ ਹਾਂ, ਉਹ ਘਬਰਾ ਕਿਉਂ ਜਾਂਦੇ ਨੇ, ਵੀ ਚੱਕਰ ਕੀ ਹੈ? ਵੀ ਉਹ ਪੁਲਿਸ ਵੇਖ ਕੇ ਕੰਬਣ ਲੱਗ ਜਾਂਦੇ ਆ, ਝੂਠ ਬੋਲਣਾ ਸ਼ੁਰੂ ਕਰ ਦਿੰਦੇ ਨੇ। ਤੇ ਇਹ ਜਿਹੜੀ ਸਿੱਖਿਆ ਅਸੀਂ ਇੱਥੋਂ ਲੈ ਕੇ ਗਏ ਹਾਂ, ਉਹ ਡਰ ਦੀ ਹੈ ਤੇ ਪੁਲਿਸ ਡਰ ਦਾ ਚਿਹਨ ਹੈ। ਤਾਂ ਸਾਡੇ ਕੋਲੇ ਇੱਥੇ ਪ੍ਰਬੰਧ ਵਜੋਂ ਮੁਗਲਾਂ ਦੇ ਵੇਲੇ, ਅੰਗਰੇਜ਼ਾਂ ਦੇ ਵੇਲੇ, ਅੱਜ ਦੇ ਵੇਲੇ, ਤਿੰਨਾਂ ਦੌਰਾਂ ਅੰਦਰ ਡਰ ਦੇ ਸਿਖਾਉਣ ਦਾ ਤਰੀਕਾ ਸਿੱਖਿਆ ਤੇ ਸੂਚਨਾ ਤੋਂ ਬਾਅਦ ਕਾਨੂੰਨੀ ਪ੍ਰਬੰਧ ਦਾ ਹਿੱਸਾ ਹੈ। ਤਾਂ ਔਰੰਗਜ਼ੇਬ ਦੇ ਮੌਕੇ ਵੀ ਕਾਨੂੰਨੀ ਪ੍ਰਬੰਧ ਅੱਜ ਵਰਗੀ ਦਹਿਸ਼ਤ ਦਾ ਸੀ, ਥੋੜ੍ਹਾ ਇਦੋਂ ਜ਼ਿਆਦਾ ਸੀ। ਉਹ ਕਿਉਂ ਜ਼ਿਆਦਾ ਸੀ, ਉਹਦੀ ਅਗਲੀ ਬੇਨਤੀ। ਕਿਉਂਕਿ ਜਦੋਂ ਕੋਈ ਘਟਨਾ ਵਾਪਰਦੀ ਹੈ ਜਿਹਨੂੰ ਅਸੀਂ ਜ਼ਾਲਮ ਕਹਿ ਰਹੇ ਹਾਂ, ਖਾਲੀ ਜ਼ਾਲਮ ਕਹਿਣ ਨਾਲ ਗੱਲ ਨਹੀਂ ਚੱਲਦੀ ਹੁੰਦੀ, ਥੋੜ੍ਹਾ ਉਹਨੂੰ ਜਾਣਨਾ ਵੀ ਹੁੰਦਾ ਕਿ ਕੌਣ ਕੀ ਹੈ। ਔਰੰਗਜ਼ੇਬ ਬਾਰੇ ਤਿੰਨ ਗੱਲਾਂ ਛੋਟੀਆਂ ਛੋਟੀਆਂ। ਪਹਿਲੀ ਕਿ ਜਦੋਂ ਉਹ 18-20 ਸਾਲ ਦੀ ਉਮਰ ਦੇ ਵਿੱਚ ਕਾਬਲ ਕੰਧਾਰ ਦੀ ਜੰਗ ਵਾਸਤੇ ਗਿਆ, ਚੱਲਦੀ ਹੋਈ ਜੰਗ ਦੇ ਅੰਦਰ ਜਦੋਂ ਨਮਾਜ਼ ਦਾ ਵੇਲਾ ਹੋਇਆ, ਉਹ ਘੋੜੇ ਤੋਂ ਉਤਰ ਕੇ ਨਮਾਜ਼ ਪੜ੍ਹਨ ਲੱਗ ਗਿਆ। ਦੂਜੇ ਪਾਸੇ ਵਾਲੇ ਬੰਦੇ ਜਿਨ੍ਹਾਂ ਨੇ ਮਸਾਂ ਹੀ ਮਸਾਂ ਉਹਨੂੰ ਘੇਰਿਆ ਸੀਗਾ, ਉਹ ਖੜ੍ਹ ਗਏ। ਜਿਹੜਾ ਸਾਡੇ ਵਰਗਾ ਸੀ ਉਹ ਕਹਿੰਦਾ ਮਾਰ ਮਾਰ, ਹੁਣ ਤਾਂ ਨਿਹੱਥਾ ਹੀ ਆ। ਉਹ ਕਹਿੰਦਾ ਡਰ ਰੱਬ ਤੋਂ, ਵੀ ਜਿਹੜਾ ਚੱਲਦੀ ਜੰਗ 'ਚ ਰੱਬ ਨੂੰ ਸਜਦਾ ਕਰੀ ਜਾਂਦਾ, ਰੁਕ ਜਾ, ਹੁਣ ਇਹਦੇ ਨਾਲ ਲੜ ਨਹੀਂ ਸਕਦੇ। ਅਗਲੀ ਕਹਾਣੀ, ਜਦੋਂ ਔਰੰਗਜ਼ੇਬ ਸਾਰਿਆਂ ਭੈਣਾਂ ਭਰਾਵਾਂ ਨੂੰ ਮਾਰ ਕੇ ਕੈਦ ਕਰਕੇ ਗੱਦੀ ਬੈਠਿਆ, ਉਦੋਂ ਬਾਅਦ ਉਹਦਾ ਉਸਤਾਦ ਆਇਆ। ਉਹਨਾਂ ਵੇਲਿਆਂ ਦੇ ਰਿਵਾਜ ਮੁਤਾਬਕ ਕਿ ਮੈਂ ਸਭ ਤੋਂ ਵੱਡੇ ਬਾਦਸ਼ਾਹ ਦਾ ਉਸਤਾਦ ਤੇ ਮੈਨੂੰ ਸਭ ਤੋਂ ਵੱਡੀ ਨੌਕਰੀ ਮਿਲੂਗੀ, ਸਿਫਾਰਸ਼ਾਂ ਮਿਲਣਗੀਆਂ। ਲਾਮ ਲਸ਼ਕਰ ਲੈ ਕੇ ਦਿੱਲੀ ਆ ਬੈਠਿਆ। ਉਹਨੇ ਕਈ ਹਫ਼ਤੇ ਬੁਲਾਇਆ ਨਾ, ਜਦੋਂ ਸੱਦਿਆ ਤੇ ਉਹਨੂੰ ਐਂ ਭਰੇ ਹੋਏ ਦਰਬਾਰ ਦੇ ਅੰਦਰ ਜਦੋਂ ਉਹ ਵੜਿਆ, ਉਹਨੂੰ ਬੋਲਣ ਨਹੀਂ ਦਿੱਤਾ ਉਹਨੇ, ਤੇ ਪਹਿਲੇ ਬੋਲਣ ਲੱਗ ਗਿਆ।
ਉਹ ਲਿਖਿਆ ਹੋਇਆ ਭਾਸ਼ਣ ਮਿਲਦਾ, ਤੁਸੀਂ ਪੜ੍ਹ ਸਕਦੇ ਹੋ, ਪਰ ਇੱਥੇ ਮੈਂ ਗੱਲ ਇੰਨੀ ਸੁਣਾਉਣੀ ਹੈ। ਉਹਨੇ ਆਪਦੇ ਉਸਤਾਦ ਨੂੰ ਕਿਹਾ ਕਿ ਤੁਸੀਂ ਮਹਾਰਾਜ ਮੈਨੂੰ ਬਣਾਤਾ ਅਰਬੀ ਬੰਦਾ, ਮੈਂ ਇੱਥੇ ਜੰਮਿਆ ਸਾਂ, ਮੈਨੂੰ ਮੇਰੀ ਬੋਲੀ 'ਚ ਕਿਉਂ ਨਹੀਂ ਪੜ੍ਹਾਇਆ? ਮੈਨੂੰ ਮੇਰੀ ਬੋਲੀ 'ਚ ਕਿਉਂ ਨਹੀਂ ਪੜ੍ਹਾਇਆ? ਮੈਂ ਬਾਦਸ਼ਾਹ ਬਣਨਾ ਸੀ, ਮੈਨੂੰ ਜੰਗ ਬਾਰੇ ਕਿਉਂ ਨਹੀਂ ਸਿਖਾਇਆ ਕਿ ਆਪਣੇ ਵੀ ਮਾਰਨੇ ਪੈਂਦੇ ਹੁੰਦੇ ਨੇ? ਇਹ ਦੂਜਾ ਨੁਕਤਾ ਉਹਦੇ ਬਾਰੇ 'ਚ। ਤੀਸਰਾ, ਜਦੋਂ ਉਹ ਬਾਦਸ਼ਾਹ ਬਣ ਕੇ ਲਾਲ ਕਿਲ੍ਹੇ 'ਚ ਪਿਆ ਸੀ, ਕਹਿੰਦੇ ਇੱਕ ਦਿਨ ਜਮਨਾ ਦੇ ਦਰਿਆ ਤੋਂ ਕੋਈ ਰਾਹਗੀਰਾਂ ਨੇ ਦਰਿਆ ਪਾਰ ਕੀਤਾ, ਉਹ ਗੱਲਾਂ ਕਰ ਰਹੇ ਤੇ ਉਹਨੂੰ ਸੁਣ ਗਈਆਂ ਹਵਾ ਦੇ ਵਹਿਣ ਕਰਕੇ। ਉਹ ਗੱਲਾਂ ਇਹ ਕਰਦੇ ਸੀ ਕਿ ਮੁਲਤਾਨ ਦੇ ਕਿਲ੍ਹੇ 'ਚ ਅਨਾਜ ਪਿਆ ਹੈ, ਪਰ ਕਾਲ ਪੈ ਗਿਆ, ਉਹ ਸੂਬੇਦਾਰ ਨੇ ਅਨਾਜ ਵੰਡਿਆ, ਲੋਕ ਭੁੱਖੇ ਮਰ ਰਹੇ ਨੇ। ਉਹਨੇ ਇਹ ਗੱਲ ਸੁਣੀ, ਉਹਨੇ ਉੱਥੋਂ ਹੀ ਸਿੱਧੀ ਥੱਲੇ ਮਾਰੀ ਛਾਲ, ਚੜ੍ਹਿਆ ਘੋੜੇ, ਘੋੜਾ ਖਿੱਚਤਾ ਮੁਲਤਾਨ ਨੂੰ ਦਿੱਲੀ ਤੋਂ, ਤੇ ਸਿਰਪੱਟ ਦੌੜ ਕੇ ਉਹ ਮੁਲਤਾਨ ਪਹੁੰਚਿਆ। 2-3 ਦਿਨਾਂ ਬਾਅਦ ਉਹਨੇ ਜਾ ਕੇ ਸੂਬੇਦਾਰ ਸੱਦਿਆ, ਪੁੱਛਿਆ ਵੀ ਅਨਾਜ ਹੈ? ਉਹ ਕਹਿੰਦਾ ਹਾਂ ਹੈ। ਕਹਿੰਦਾ ਕਾਲ ਪੈ ਗਿਆ? ਹਾਂ। ਕਹਿੰਦਾ ਹਾਂ ਪੈ ਗਿਆ। ਉਹਨੇ ਉੱਥੇ ਉਹਨੂੰ ਮਾਰਿਆ। ਇਹ ਤਿੰਨ ਕਹਾਣੀਆਂ ਉਹਦੇ ਬਾਰੇ 'ਚ ਨੇ ਜਿਹਦੇ ਪ੍ਰਸੰਗ 'ਚ ਅਸੀਂ ਦੇਖਾਂਗੇ ਭਾਈ ਜੈਤਾ ਜੀ ਦੇ ਕਾਰਨਾਮੇ ਨੂੰ, ਕਿ ਉਹ ਆਮ ਬਾਦਸ਼ਾਹ ਨਹੀਂ ਸੀ, ਉਹ ਬਹੁਤ ਯੋਗਤਾ ਵਾਲਾ ਬੰਦਾ ਸੀ ਜਿਹਦੇ ਸਾਹਮਣੇ ਗੁਰੂ ਸਾਹਿਬ ਖੜ੍ਹੇ ਹੋਏ ਸਨ। ਇਹ ਪੱਖ। ਉਦੋਂ ਹੁਣ ਅਗਲਾ, ਗੁਰੂ ਸਾਹਿਬ ਦੀ ਸ਼ਹਾਦਤ ਨੂੰ ਅਸੀਂ ਜਿਵੇਂ ਸੁਣਾਉਂਦੇ ਹਾਂ, ਉਹ ਬਹੁਤ ਹੀ ਵਿਚਾਰੀ ਕਰ ਦਿੰਦੇ ਹਾਂ ਬਹੁਤੀ ਵਾਰੀ ਵੀ ਉਹਨਾਂ ਨੂੰ ਫੜ ਲਿਆ ਜੀ ਇੱਥੇ ਰੰਗੜ ਨੰਗਲ ਤੋਂ 3 ਮਹੀਨੇ ਇੱਥੇ ਰੱਖਿਆ ਜੀ ਕੁਰਾਲੀ ਮੋਰਿੰਡੇ ਦੇ ਥਾਣੇ 'ਚ। ਲੱਗਦਾ ਵੀ ਕੋਈ ਇੱਕ ਸਾਧ ਸੀ ਤੇ ਦੋ ਚੇਲੇ ਸੀ ਉਹਦੇ, ਫੜ ਕੇ ਥਾਣੇਦਾਰ ਨੇ ਬੰਦ ਕਰਤੇ। ਇਹ ਵੀ ਸਾਡੇ ਡਰ ਦੀ ਪੈਦਾਵਾਰ ਹੈ। ਇਹਦੇ 'ਚ ਚਾਰ ਗੱਲਾਂ ਨੇ। ਪਹਿਲੀ ਇਹ ਕਿ ਅਸੀਂ ਸਾਖੀ ਪੜ੍ਹਦੇ ਹਾਂ ਕਿ ਗੁਰੂ ਸਾਹਿਬ ਜਦੋਂ ਪਟਨੇ ਸੀ, ਔਰੰਗਜ਼ੇਬ ਦਾ ਸਿਪਾਹ ਸਲਾਰ ਉਹ ਗੁਰੂ ਸਾਹਿਬ ਕੋਲ ਆਇਆ ਕਿ ਮੈਂ ਅਸਾਮ ਦੀ ਮੁਹਿੰਮ 'ਤੇ ਜਾ ਰਿਹਾ, ਤੁਸੀਂ ਮੇਰੇ ਨਾਲ ਚੱਲੋ ਉੱਥੇ। ਪਹਿਲਾਂ ਉਹ ਜੰਗ ਉਹਨਾਂ ਤੋਂ ਹਾਰ ਗਏ ਸੀ ਵੀ ਤੁਸੀਂ ਸਾਡਾ ਕੋਈ ਓਹੜ ਪੋਹੜ ਕਰੋ। ਕੁੱਲ ਮਿਲਾ ਕੇ ਗੱਲ ਇੰਨੀ ਹੈ ਕਿ ਗੁਰੂ ਸਾਹਿਬ ਨੇ ਉਹਨਾਂ ਦਾ ਇੱਕ ਤਰ੍ਹਾਂ ਦਾ ਰਾਜੀਨਾਮਾ ਕਰਾਇਆ, ਜਿਵੇਂ ਅੱਜ ਕੱਲ੍ਹ ਟਰੰਪ ਕਹਿੰਦਾ ਕਿ ਇੰਡੀਆ ਪਾਕਿਸਤਾਨ ਦੀ ਜੰਗ ਮੈਂ ਬੰਦ ਕਰਾਈ। ਤੁਹਾਡੇ ਸਮਝਣ ਲਈ ਇਹ ਹੈ ਕਿ ਦੋ ਜੰਗਜੂ ਧਿਰਾਂ ਦਾ ਰਾਜੀਨਾਮਾ ਉਹ ਕਰਾ ਸਕਦਾ ਜਿਹਦੇ 'ਚ ਇੱਕ ਧਿਰ ਤੋਂ ਵੱਡੀ ਸਮਰੱਥਾ ਹੋਵੇ, ਉਹਦੀ ਕੋਈ ਹੈਸੀਅਤ ਤਾਕਤ ਹੋਵੇ ਉਹਦੀ। ਉਹ ਹਮੋਮ ਦੇ ਕਬੀਲੇ ਸੀ ਅਸਾਮ ਵਾਲੇ, ਉਹਨਾਂ ਦਾ ਇਤਿਹਾਸ ਪੜ੍ਹ ਕੇ ਦੇਖੋ, ਐਵੇਂ ਕਿਵੇਂ ਦੇ ਬੰਦੇ ਨਹੀਂ ਸੀਗੇ ਉਹ। ਇਹ ਪੱਖ। ਦੂਸਰਾ, ਜਦੋਂ ਉਹ ਗੁਰੂ ਸਾਹਿਬ ਕੋਲ ਆਇਆ ਤੇ ਜਦੋਂ ਕਸ਼ਮੀਰੀ ਪੰਡਤ ਗੁਰੂ ਸਾਹਿਬ ਕੋਲ ਆਏ, ਉਹ ਹਿੱਸਾ ਵੀ ਦੇਖੋ। ਉਦੋਂ ਮਰਾਠਿਆਂ ਦਾ ਰਾਜ ਵੀ ਚੱਲਦਾ ਸੀ, ਰਾਜਪੂਤ ਰਾਜੇ ਵੀ ਸਨ, ਹਿਮਾਚਲ ਵਾਲੇ ਰਾਜੇ ਵੀ ਸਨ, ਤਿੰਨਾਂ ਕੋਲੇ ਕਿਲ੍ਹੇ ਸਨ, ਫੌਜਾਂ ਸਨ, ਜੰਗਾਂ ਦਾ ਤਜਰਬਾ ਸੀ, ਪਹਾੜ ਸੀਗੇ, ਔਖਾ ਇਲਾਕਾ ਸੀ। ਪਰ ਪੰਡਤ ਜਾਂ ਬ੍ਰਾਹਮਣ ਸੀ ਜਿਹੜੇ ਕਸ਼ਮੀਰ ਦੇ, ਉਹ ਉੱਥੇ ਨਹੀਂ ਗਏ, ਨਾ ਮਰਾਠਿਆਂ ਕੋਲ, ਨਾ ਰਾਜਪੂਤਾਂ ਕੋਲ, ਨਾ ਪਹਾੜੀਆਂ ਕੋਲ, ਉਹ ਗੁਰੂ ਕੋਲ ਆਏ। ਇਹ ਗੱਲ ਨੂੰ ਵੀ ਸਮਝੋ ਕਿ ਤਿੰਨ ਤਾਕਤਵਰ ਤਰ੍ਹਾਂ ਦੇ ਹੁੰਦਿਆਂ ਅਗਲੇ ਚੌਥੀ ਥਾਂ 'ਤੇ ਕਿਉਂ ਗਏ। ਇਸ ਤੋਂ ਅਗਲਾ, ਗੁਰੂ ਸਾਹਿਬ ਦੀ ਸ਼ਹਾਦਤ ਤੋਂ ਪਹਿਲਾਂ 3-4 ਵਰ੍ਹੇ ਪਹਿਲਾਂ ਸਤਨਾਮੀਏ ਸਾਧੂਆਂ ਦੀ ਬਹੁਤ ਵੱਡੀ ਜੰਗ ਹੋਈ ਔਰੰਗਜ਼ੇਬ ਦੀਆਂ ਫੌਜਾਂ ਨਾਲ।
ਉਹ ਏਡੀ ਵੱਡੀ ਜੰਗ ਸੀ ਕਿ ਔਰੰਗਜ਼ੇਬ ਨੂੰ ਆਪ ਫੌਜਾਂ ਦੀ ਅਗਵਾਈ ਕਰਨੀ ਪਈ ਉਹਨਾਂ ਸਾਧੂਆਂ ਨੂੰ ਹਰਾਉਣ ਵਾਸਤੇ। ਉਹਨਾਂ ਦਾ ਸੰਬੰਧ ਭਾਈ ਗੁਰੂ ਨਾਨਕ ਦੇ ਘਰ ਨਾਲ ਸੀ, ਸਿੱਖੀ ਨਾਲ ਸੀ। ਜਿਹੜੀ ਗੱਲ ਇੱਕ ਮੁਗਲਾਂ ਦਾ ਔਰੰਗਜ਼ੇਬ ਤੋਂ ਬਹੁਤ ਸਾਲਾਂ ਬਾਅਦ ਬੰਦਾ ਲਿਖਦਾ ਕਿ ਗੁਰੂ ਤੇਗ ਬਹਾਦਰ ਨੂੰ ਤਾਂ ਸ਼ਹੀਦ ਕੀਤਾ ਗਿਆ, ਉਹਦੇ ਨਾਲ ਬਹੁਤ ਵੱਡਾ ਕਿਸਾਨਾਂ ਦਾ ਟੋਲਾ ਸੀ, ਡਾਕੂ ਸਨ ਜਿਹੜੇ ਬਦਅਮਨੀ ਪੈਦਾ ਕਰ ਰਹੇ ਸਨ। ਇਹ ਚਾਰੇ ਗੱਲਾਂ ਇਹ ਸਮਝਣ ਲਈ ਕਾਫੀ ਹਨ ਕਿ ਉਸ ਵੇਲੇ ਗੁਰੂ ਸਾਹਿਬ ਦਾ ਰੁਤਬਾ ਕੀ ਸੀ। ਜਿਹੜਾ ਸੂਰਜ ਪ੍ਰਕਾਸ਼ ਨੇ ਲਿਖਿਆ ਹੋਇਆ ਹੈ ਜਾਂ ਹੋਰਾਂ ਸਾਖੀਆਂ 'ਚ ਵੀ ਹੈ ਕਿ ਜਦੋਂ ਜਿਹੜਾ ਇਫਤਖਾਰ ਖਾਨ ਸੀ ਕਸ਼ਮੀਰ ਦਾ ਗਵਰਨਰ ਸੂਬੇਦਾਰ, ਉਹਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਰੇ ਬਣੋ ਮੁਸਲਮਾਨ। ਉਹਨਾਂ ਨੇ ਮੋਹਲਤ ਮੰਗੀ। ਉਹਨਾਂ ਕੋਲੇ ਜੋ ਕੁੱਲ ਮਿਲਾ ਕੇ ਤੁਹਾਡੇ ਸਾਹਮਣੇ ਗੱਲ ਕਹਿਣ ਵਾਲੀ ਇੰਨੀ ਹੈ ਕਿ ਉਹ ਜਿਹੜਾ ਸਾਰਾ ਕਥਾ ਦਾ ਦਾਰੋਮਦਾਰ ਗੁਰੂ ਸਾਹਿਬ 'ਤੇ ਆਇਆ ਕਿ ਜੇ ਤੁਸੀਂ ਉਹਨਾਂ ਨੂੰ ਮਨਾ ਲਓਗੇ ਤਾਂ ਬਾਕਾਇਦਾ ਉੱਥੋਂ ਇਹ ਸੁਨੇਹਾ ਸੀ ਕਿ ਸੱਦੋ ਭਾਈ ਫਿਰ ਉਹਨਾਂ ਨੂੰ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਗੁਰੂ ਸਾਹਿਬ ਜਦੋਂ ਗਏ ਤਾਂ ਜਿਹੜੇ ਸਿੰਘ ਨਾਲ ਸਨ, ਭਾਈ ਮਤੀ ਦਾਸ ਜੀ ਗੁਰੂ ਘਰ ਦੇ ਦੀਵਾਨ ਸਨ, ਉਹ ਆਮ ਬੰਦੇ ਨਹੀਂ ਸਨ, ਇਹ ਯਾਦ ਰੱਖਿਓ ਜੀ। ਜਿਵੇਂ ਅੱਜ ਸਾਡੇ ਬੰਦੇ ਵਿਹਲੇ ਹੋ ਕੇ ਕਿਸੇ ਗੁਰਦੁਆਰੇ ਡੇਰੇ ਦੇ ਸੇਵਾਦਾਰ ਹੋ ਜਾਂਦੇ ਆ, ਉਹ ਸਿੰਘ ਉਵੇਂ ਦੇ ਨਹੀਂ ਸਨ। ਉਹ ਸਾਡੇ ਵਰਗੇ ਪ੍ਰੋਫੈਸਰਾਂ ਨਾਲੋਂ ਵੱਧ ਪੜ੍ਹੇ ਹੋਏ ਬੰਦੇ ਸਨ ਉਸ ਵੇਲੇ। ਭਾਈ ਸਤੀ ਦਾਸ ਵੀ, ਭਾਈ ਮਤੀ ਦਾਸ ਵੀ, ਭਾਈ ਦਿਆਲਾ ਜੀ ਵੀ। ਜਿਹੜੇ 5-7 ਸਿੰਘ ਨਾਲ ਸਨ, ਉਹ ਹਰ ਇੱਕ ਖੇਤਰ ਦੇ ਮਾਹਰ ਸਨ। ਅਤੇ ਜਿਵੇਂ ਅਸੀਂ ਕਹਿੰਦੇ ਹਾਂ ਜਿਹੜਾ ਪੰਜ ਪ੍ਰਧਾਨੀ ਪ੍ਰਬੰਧ ਹੈ, ਉਹ ਗੁਰੂ ਦੇ ਵੇਲੇ ਤੋਂ ਸ਼ੁਰੂ ਤੋਂ ਇੱਦਾਂ ਤੋਂ ਹੀ ਹੈ। ਤਾਂ ਉਹ ਸ਼ਹਾਦਤ ਦੇ ਮੌਕੇ ਉਹਨਾਂ ਸਾਰਿਆਂ ਦੀ ਸਲਾਹ ਨਾਲ ਹੀ ਉਹ ਫੈਸਲਾ ਸੀ। ਹੁਣ ਅਗਲਾ ਹਿੱਸਾ ਜਿਹੜੇ ਵਾਸਤੇ ਮੈਨੂੰ ਖੜ੍ਹਾ ਕੀਤਾ ਗਿਆ, ਸਾਡੇ ਕੋਲੇ ਦੋ ਮੋਟੇ-ਮੋਟੇ ਰੂਪ ਨੇ ਸਾਖੀ ਦੇ। ਇੱਕ ਇਹ ਹੈ ਕਿ Bhai Jaita ji ਨੇ ਸੀਸ ਚੱਕਿਆ ਉੱਥੋਂ, ਉਹ ਨੰਗੇ ਪੈਰੀਂ ਇਕੱਲੇ ਭੱਜੇ ਸੀਸ ਨੂੰ ਲੈ ਕੇ, 3 ਰਾਤਾਂ ਰਾਹ ਚਲਾ ਕੇ ਕੀਰਤਪੁਰ ਸਾਹਿਬ ਪਹੁੰਚ ਗਏ। ਦੂਸਰੀ ਹੈ ਲਿਖਿਆ ਮਿਲਦਾ ਜਿਹੜਾ ਕਿ ਉਹ ਤੁਰ ਕੇ ਨਹੀਂ ਸੀ, ਉਹ ਘੋੜਿਆਂ 'ਤੇ ਸਨ, ਨਾਲ ਦੋ ਸੱਜਣ ਹੋਰ ਸਨ, ਭਾਈ ਊਦਾ ਜੀ, ਭਾਈ ਨਾਨੂ ਜੀ। ਉਹ ਬਿਲਕੁਲ ਰਣਨੀਤਿਕ ਤੌਰ 'ਤੇ ਇੱਕ ਵਿੱਥ ਪਾ ਕੇ ਚੱਲ ਰਹੇ ਸਨ। ਇੱਕ ਸੱਜਣ ਕੁਛ ਦੂਰੀ ਮੂਹਰੇ 'ਤੇ ਸੀ, ਜੇ ਕੋਈ ਖਤਰਾ ਹੋਵੇ ਤਾਂ ਅਗਾਊਂ। ਇੱਕ ਸੱਜਣ ਪਿੱਛੇ 'ਤੇ ਸੀ, ਜੇ ਕੋਈ ਪਿੱਛੋਂ ਪੈੜ ਫੜਦਾ ਆ ਜਾਵੇ। ਜਦੋਂ ਅਸੀਂ ਇਹ ਪੜ੍ਹਦੇ ਹਾਂ ਕਿ ਗੁਰੂ ਸਾਹਿਬ ਜਦੋਂ ਪੰਜਾਬ 'ਚ ਘੁੰਮਦੇ ਸਨ ਤਾਂ ਦੋ ਥਾਵਾਂ 'ਤੇ ਇੱਦਾਂ ਦੀ ਸਾਖੀ ਹੈ ਕਿ ਉਹਨਾਂ ਨੇ ਕਿਸੇ ਨੂੰ ਤੀਰ ਬਖਸ਼ੇ। ਜਿਵੇਂ ਇੱਕ ਭੀਖੀ ਦੀ ਹੈ ਮਾਲਵੇ 'ਚ ਕਿ ਜਿਹੜਾ ਦੇਸੂ ਚਹਿਲ ਸੀ, ਚਹਿਲਾਂ ਦਾ ਸਰਦਾਰ ਸੀ, ਗੁਰੂ ਸਾਹਿਬ ਨੇ ਉਹਨੂੰ 5 ਤੀਰ ਦਿੱਤੇ ਉਹਨੂੰ।
ਇਹ ਯਾਦ ਰੱਖੋ ਕਿ ਤਸਵੀਰਾਂ ਗੁਰੂ ਸਾਹਿਬ ਦੀਆਂ ਬਣਾਤੀਆਂ ਅਸੀਂ ਸਾਧਾਂ ਵਰਗੀਆਂ। ਉਹ ਉਸ ਵੇਲੇ ਜਿੰਨੀ ਤਕਨੀਕ ਬਾਦਸ਼ਾਹ ਕੋਲੇ ਸੀ, ਘੋੜਿਆਂ ਦੇ ਭੱਜਣ ਵਜੋਂ, ਤੀਰਾਂ ਦੇ ਚੱਲਣ ਵਜੋਂ, ਆਪਣੇ ਰਣਨੀਤਿਕ ਸੁਨੇਹੇ ਭੇਜਣ ਦੇ ਪ੍ਰਬੰਧ ਵਜੋਂ, ਉਹ ਭਾਈ ਬਰਾਬਰੀ ਦੇ ਸਨ, ਘੱਟ ਨਹੀਂ ਸਨ। ਜਿਹੜਾ ਸਰਕਾਰ ਦਾ ਭਗੌੜਾ ਹੋ ਜਾਂਦਾ, ਮੋਸਟ ਵਾਂਟਡ ਹੋ ਜਾਂਦਾ, ਉਸ ਵੇਲੇ ਭਾਈ ਜੈਤਾ ਜੀ ਦਾ ਜਿਹੜਾ ਭੱਜਣ ਸੀ ਸੀਸ ਲੈ ਕੇ, ਉਹ ਐਵੇਂ ਸੀ ਜਿਵੇਂ ਅਮਰੀਕਾ ਦੇ ਮੁਕਾਬਲੇ ਓਸਾਮਾ ਬਿਨ ਲਾਦਨ ਹੋਵੇ। ਉਹ ਛੋਟਾ ਖੇਡਾ ਨਹੀਂ ਸੀ। ਜਦੋਂ ਭਾਈ ਜੈਤਾ ਜੀ ਉੱਥੋਂ ਚੱਲੇ ਤਾਂ ਉਹ ਮੋਸਟ ਵਾਂਟਡ ਸਨ। ਜੇ ਤੁਸੀਂ 1857 ਦਾ ਨਕਸ਼ਾ ਦੇਖੋਗੇ ਦਿੱਲੀ ਦਾ, ਤਾਂ 1857 ਤੱਕ ਸ਼ਹਿਰ ਦੇ ਬਾਹਰ ਬਹੁਤ ਵੱਡੀ ਕੰਧ ਸੀ। ਜਿਹੜਾ ਇਹ ਕਸ਼ਮੀਰੀ ਗੇਟ, ਮੋਰੀ ਗੇਟ, ਕਾਬਲੀ ਗੇਟ ਹੈ ਨਾ ਜੀ, ਇਹ ਐਵੇਂ ਨਹੀਂ ਸੀ। ਬਹੁਤ ਵੱਡੀ ਕੰਧ ਦੇ ਵਿੱਚ ਦਰਵਾਜ਼ੇ ਸਨ ਜਿੱਥੇ ਪਹਿਰੇ ਲੱਗਦੇ ਸਨ, ਜਿਵੇਂ ਤੁਹਾਡੇ ਬੂਹੇ 'ਤੇ ਉੱਥੇ ਬੈਠੇ ਹੁੰਦੇ ਪਹਿਰੇਦਾਰ। ਤਾਂ ਉੱਥੋਂ ਨਿਕਲਣਾ ਵੀ ਆਪਣੇ ਆਪ 'ਚ ਇੱਕ ਬਹੁਤ ਵੱਡਾ ਜੋਖਮ ਦਾ ਕੰਮ ਸੀ, ਸਿਰਫ ਦਿੱਲੀ ਦੀ ਕੰਧਾਂ ਤੋਂ ਬਾਹਰ ਨਿਕਲਣਾ। ਤਾਂ ਹੁੰਦਾ ਕਿੱਦਾਂ ਕਿ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਹੁੰਦੇ ਨੇ, ਉਹ ਆਮ ਤੌਰ 'ਤੇ ਨੌਕਰੀ ਵਾਲੇ ਬੰਦੇ ਹੁੰਦੇ ਨੇ, ਉਹ ਉਹਨਾਂ ਹੀ ਰਾਹਾਂ 'ਤੇ ਭਾਲ ਕਰਦੇ ਨੇ ਜਿਹੜੇ ਸ਼ਾਹ ਰਾਹ ਹੁੰਦੇ ਨੇ, ਮੋਟੇ ਰਾਹ ਹੁੰਦੇ ਨੇ, ਪਹਿਲੀ ਗੱਲ। ਦੂਸਰਾ, ਜਿਹੜੀ ਪੁਲਿਸ ਹੁੰਦੀ ਹੈ ਜਾਂ ਫੌਜ ਹੁੰਦੀ ਹੈ, ਉਹ ਆਮ ਤੌਰ 'ਤੇ ਭਾੜੇ ਦੀ ਹੁੰਦੀ ਹੈ, ਤਾਂ ਉਹ ਦਿਨੇ ਦਿਨੇ ਹੀ ਬਹੁਤੀ ਖੋਜ ਪੜਤਾਲ ਕਰਦੀ ਹੁੰਦੀ ਹੈ। ਅਸੀਂ ਸਾਖੀ ਪੜ੍ਹਦੇ ਹਾਂ, ਭਾਈ ਜੈਤਾ ਜੀ ਹੋਣਾਂ ਨੇ ਸਫ਼ਰ ਦਿਨੇ ਦਿਨੇ ਕੀਤਾ, ਪਰ ਜੇ ਅਸਲੋਂ ਤੁਸੀਂ ਇਤਿਹਾਸ ਨੂੰ ਸਮਝੋਗੇ ਜਾਂ ਜਿਹੜੀ ਗੁਰੀਲਾ ਜੰਗ ਹੈ ਉਹਨੂੰ ਸਮਝੋਗੇ, ਤਾਂ ਤੁਹਾਨੂੰ ਸਮਝ ਆਏਗਾ ਕਿ ਸਫ਼ਰ ਦਿਨੇ ਨਹੀਂ, ਹੋ ਸਕਦਾ ਰਾਤੀਂ ਕੀਤਾ ਹੋਵੇ। ਇਹ 300 ਕਿਲੋਮੀਟਰ ਬਣਦਾ ਅੱਜ ਦੇ ਸਮੇਂ 'ਚ ਵੀ। ਜੇ ਰਾਹ ਦੇ ਵਿੱਚ 3 ਜਾਂ 4 ਰਾਤਾਂ ਦਾ ਪੜਾਅ ਹੈ, ਤਾਂ ਇਹ ਸਮਝਣਾ ਬਣਦਾ ਹੈ ਕਿ ਸਫ਼ਰ ਘੋੜ ਸਵਾਰੀ ਦਾ ਸੀ, ਇਕੱਠਿਆਂ ਦਾ ਸੀ, ਸੰਭਾਵੀ ਤੌਰ 'ਤੇ ਰਾਤ ਦਾ ਸੀ, ਕਿਉਂਕਿ ਦਿਨੇ ਫੌਜਾਂ ਭਾਲਦੀਆਂ ਸਨ, ਸਾਰਿਆਂ ਰਾਹਾਂ 'ਤੇ ਭਾਲਦੀਆਂ ਸਨ। ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਘੱਟੋ ਘੱਟ 4 ਨਦੀਆਂ ਪੈਂਦੀਆਂ ਸਨ ਵਿਚਾਲੇ। ਜਿੱਥੇ ਵੀ ਬੇੜੀਆਂ ਹੁੰਦੀਆਂ ਸੀ, ਉਹਨਾਂ 'ਤੇ ਸਰਕਾਰਾਂ ਦੇ ਸੂਈਏ ਹੁੰਦੇ ਸਨ। ਉੱਥੇ ਸਰਕਾਰਾਂ ਬੇੜੀਆਂ ਦੇ ਪੁਲਾਂ ਨੂੰ ਛੱਡਦੀਆਂ ਨਹੀਂ ਸਨ ਇੰਨਾ। ਗੁਰੂ ਅਮਰਦਾਸ ਪਾਤਸ਼ਾਹ ਨੇ ਜਦੋਂ ਕੁਰੂਕਸ਼ੇਤਰ ਗਏ, ਟੈਕਸ ਦੇਣ ਤੋਂ ਮਨ੍ਹਾ ਕੀਤਾ, ਤਾਂ ਇਹ ਖਬਰ ਅਕਬਰ ਨੂੰ ਪਹੁੰਚੀ ਸੀ। ਅਕਬਰ ਉਹਦੇ ਲੰਗਰ ਛਕਣ ਨਹੀਂ ਆ ਗਿਆ ਸੀ ਕਿ ਗੁਰੂ ਸਾਹਿਬ ਨੇ ਦਰਿਆ ਲੰਘਣ ਦਾ ਟੈਕਸ ਦੇਣ ਤੋਂ ਮਨ੍ਹਾ ਕਰ ਦਿੱਤਾ। ਇਸ ਗੱਲ ਨੇ ਰਾਜੇ ਦੇ ਕੰਨਾਂ ਤੱਕ ਖਬਰ ਪਾਈ ਸੀ। ਤਾਂ ਭਾਈ ਜੈਤਾ ਜੀ ਹੋਣੀ ਜਿਹੜਾ ਦਰਿਆ ਲੰਘੇ, ਜਿਹੜਾ ਰਾਹ ਲੰਘੇ, ਉਹਨੂੰ ਸਮਝਣ ਲਈ ਤੁਸੀਂ ਅੱਜ ਦੇ ਸਮੇਂ 'ਚ ਆਓ। ਕੁਝ ਪਰੇ ਪਹਿਲਾਂ ਪੰਜਾਬ 'ਚ ਖਾੜਕੂ ਲਹਿਰ ਚੱਲੀ, ਬੰਦਿਆਂ ਨੇ ਦਿੱਲੀ ਤੋਂ ਇੱਕ ਰਾਜਦੂਤ ਅਗਵਾ ਕਰ ਲਿਆ। ਜਦੋਂ ਹੀ ਉਹ ਰਾਜਦੂਤ ਅਗਵਾ ਹੋਇਆ, ਸਾਰਾ ਸ਼ਹਿਰ ਪਲਾਂ 'ਚ ਘੇਰਿਆ ਗਿਆ। ਬਿਲਕੁਲ ਉਹੀ ਰਣਨੀਤਿਕ ਪੈਂਤੜਾ ਜਿਹੜਾ ਸਦੀਆਂ ਤੋਂ ਜੰਗਜੂ ਲੋਕ ਸਰਕਾਰ ਦੇ ਖਿਲਾਫ ਵਰਤਦੇ ਆਏ ਨੇ। ਰਾਤ ਨੂੰ ਸਫ਼ਰ ਕਰਨਾ, ਕੁਰਾਹਾਂ 'ਤੇ ਸਫ਼ਰ ਕਰਨਾ, ਖਿੰਡ ਕੇ ਸਫ਼ਰ ਕਰਨਾ। ਖਾੜਕੂ ਲਹਿਰ ਦੌਰਾਨ ਇੱਕ ਬਹੁਤ ਵੱਡੀ ਘਟਨਾ ਹੋਈ ਜਿਹੜੀ ਆਪਣੇ ਲੋਕ ਬਹੁਤਿਆਂ ਨੂੰ ਪਤਾ ਨਹੀਂ ਹੈ ਕਿ ਕੁਝ ਬੰਦੇ ਫੌਜ ਦੇ ਕੈਂਪ ਜਾ ਵੜੇ ਰਾਜਸਥਾਨ ਦੇ ਵਿੱਚ। ਉਹ ਤਿੰਨ ਸਨ। ਉਹ ਜਦੋਂ ਭੱਜੇ, ਥੋੜ੍ਹੀ ਦੇਰ ਬਾਅਦ ਖਿੰਡ ਕੇ ਭੱਜੇ, ਇਕੱਠਿਆਂ ਨੂੰ ਫੜ ਨਾ ਲਵੇ। ਪਰ ਇਕੱਲਾ ਕਦੇ ਕੋਈ ਇਹੋ ਜਿਹੇ ਮੌਕੇ 'ਤੇ ਤੁਰਦਾ ਨਹੀਂ ਹੁੰਦਾ। ਭਾਈ ਜੈਤਾ ਜੀ ਕੋਲ ਉਹ ਜੋ ਸੀਸ ਸੀ ਉਹ ਗੁਰੂ ਦਾ ਸੀ, ਪਰ ਨਾਲ ਦੀ ਨਾਲ ਉਹ ਅਮਾਨਤ ਸੀ। ਜੇ ਤੁਸੀਂ ਜੰਗ ਬਾਰੇ ਸਮਝਦੇ ਹੋਵੋ, ਜੇ ਤੁਸੀਂ ਐਮਰਜੈਂਸੀ ਨੂੰ ਸਮਝਦੇ ਹੋਵੋ, ਜੇ ਤੁਸੀਂ ਜ਼ਿੰਮੇਵਾਰੀ ਸਮਝਦੇ ਹੋਵੋ ਕਿ ਇੱਕ ਹਿਸਾਬ ਨਾਲ ਭਾਈ ਜੈਤਾ ਜੀ ਉਸ ਵੇਲੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਕਿਸੇ ਅਮਾਨਤ ਦੇ ਰਾਖੇ ਹੋ ਕੇ ਚੱਲ ਰਹੇ ਸਨ। ਇਹ ਪੂਰੇ ਮਨੁੱਖਤਾ ਦੇ ਇਤਿਹਾਸ ਦੇ ਅੰਦਰ ਸਭ ਤੋਂ ਅਹਿਮ ਪਲ ਸੀਗਾ। ਕਿਸੇ ਵੀ ਪੈਗੰਬਰ ਦੇ ਸਰੀਰ ਦਾ, ਦੇਹ ਦਾ ਕਿਸੇ ਤਰ੍ਹਾਂ ਦਾ ਹਕੂਮਤ ਦੇ ਖਿਲਾਫ ਜਾ ਕੇ ਇੱਕ ਥਾਂ ਤੋਂ ਦੂਜੇ ਥਾਂ ਦੀ ਜਿਹੜੀ ਮੁਸਾਫਰੀ ਹੈ, ਇਤਿਹਾਸ 'ਚ ਇੱਦਾਂ ਨਹੀਂ ਮਿਲਦੀ ਹੈ। ਇਹ ਦੁਨੀਆ ਦੀ ਇਕਲੌਤੀ ਘਟਨਾ ਹੈ। ਔਰ ਉਹ ਇਕਲੌਤੀ ਘਟਨਾ ਉਦੋਂ ਹੈ ਜਦੋਂ ਔਰੰਗਜ਼ੇਬ ਆਪਣੇ ਸਮੇਂ ਦਾ ਸਭ ਤੋਂ ਤਾਕਤਵਰ ਅਤੇ ਯੋਗ ਬਾਦਸ਼ਾਹ ਸੀ, ਐਵੇਂ ਕਿਵੇਂ ਨਹੀਂ ਸੀਗਾ ਉਹ। ਅਤੇ ਜਦੋਂ ਇੱਥੇ ਜਿਹੜੇ ਸਾਡੇ ਲੋਕ ਸਨ ਉਹ ਕਿੰਨੇ ਡਰੇ ਹੋਏ ਸਨ, ਉਹ ਵੀ ਵੇਖਣ ਵਾਲਾ ਕੰਮ ਬਣਦਾ। ਪਰ ਗੁਰੂ ਸਾਹਿਬ ਦੀ ਜਿਹੜੀ ਹੈਸੀਅਤ ਸੀ ਉਹ ਇੰਨੀ ਕਮਜ਼ੋਰ ਨਹੀਂ ਸੀ ਜਿਵੇਂ ਅੱਜ ਅਸੀਂ ਸਮਝਦੇ ਹਾਂ। ਉਹ ਸਾਰੇ ਸਾਡੇ ਬੰਦਿਆਂ ਦਾ ਪਹਿਲਾਂ ਤੋਂ ਪ੍ਰਬੰਧ ਸੀ ਇਸ ਗੱਲ ਦਾ ਵੀ ਜਦੋਂ ਭਾਈ ਜੈਤਾ ਜੀ ਇੱਥੇ ਪਹੁੰਚਦੇ ਨੇ ਤਾਂ ਉਦੋਂ ਅੱਗੇ ਸੰਗਤ ਹਾਜ਼ਰ ਹੈ, ਪਾਲਕੀ ਲੈ ਕੇ ਹਾਜ਼ਰ ਹੈ। ਹਾਂ, ਇੰਨਾ ਜ਼ਰੂਰ ਹੈ ਕਿ ਭਾਈ ਜੈਤਾ ਜੀ ਪਹਿਲੀ ਰਾਤ ਬਾਗਪਤ ਰਹੇ ਕਿ ਸਿੱਧੇ ਤਰਾਵੜੀ ਆਏ, ਉਹਦੇ 'ਚ ਜਿਹੜੇ ਬੰਦੇ ਇਤਿਹਾਸ ਪੜ੍ਹਦੇ ਪੜ੍ਹਾਉਂਦੇ ਨੇ ਉਹ ਉਹਨਾਂ ਦਾ ਕੰਮ ਹੈ। ਪਰ ਮੇਰਾ ਤੁਹਾਡੇ ਸਾਹਮਣੇ ਇੰਨਾ ਹੀ ਕੰਮ ਹੈ ਕਿ ਭਾਈ ਡਰ ਦੇ ਮਾਹੌਲ ਅੰਦਰ ਇਤਿਹਾਸ ਨੂੰ ਸੁਣਨਾ ਸੁਣਾਉਣਾ ਖਰਾ ਔਖਾ ਕੰਮ ਹੁੰਦਾ ਹੈ। ਇਤਿਹਾਸ ਇੱਕ ਐਸੀ ਸਿੱਖਿਆ ਹੈ ਜੋ ਮਨੁੱਖ ਦੇ ਮਨੁੱਖ ਬਣੇ ਰਹਿਣ ਲਈ ਬਹੁਤ ਅਹਿਮ ਹੈ। ਤਾਂ ਉਸ ਹਿਸਾਬ ਨਾਲ ਇਤਿਹਾਸ ਜੇ ਪੜ੍ਹਨਾ ਵੀ ਹੈ ਤਾਂ ਇਹ ਯਾਦ ਰੱਖਣਾ ਕਿ ਅਸੀਂ ਕਿਹੜੇ ਦੌਰ 'ਚ ਪੜ੍ਹ ਰਹੇ ਹਾਂ। ਹੁਣ ਮਨੁੱਖ ਦੀ ਦੇਹ ਦੀ ਕੀਮਤ ਦੁਨੀਆ ਦੇ ਕਾਨੂੰਨਾਂ ਮੁਤਾਬਕ ਸਭ ਤੋਂ ਨਿਗੂਣੀ ਹੋ ਗਈ ਹੈ। ਨਿਗੂਣੀ ਗੁਰੂ ਸਾਹਿਬ ਨੇ ਵੀ ਕਹੀ ਕਿ ਠੀਕਰ ਫੋਰ ਦਲੀਸਰ, ਪਰ ਭਾਈ ਉਹ ਨਿਗੂਣਤਾ ਹੋਰ ਤਰ੍ਹਾਂ ਸੀਗੀ ਕਿ ਆਪਣੀ ਦੇਹ ਨੂੰ ਬੇਝਿਜਕ ਹੋ ਕੇ ਵਾਰ ਦੇਣਾ। ਤਾਂ ਉਸ ਅਹਿਸਾਸ ਬਿਨਾਂ ਇਤਿਹਾਸ ਦੇ ਉਸ ਪਲ ਨੂੰ ਸਮਝਣਾ, ਮਹਿਸੂਸ ਕਰਨਾ ਬਹੁਤ ਔਖਾ ਹੈ ਕਿ ਉਹ ਜਿਹੜੇ ਸਿੱਖ ਸਨ ਉਹ ਉਹਨਾਂ ਨੇ ਰਾਤ ਘੱਟੋ ਘੱਟ 4 ਰਾਤਾਂ ਕੱਟੀਆਂ ਲਗਭਗ 150-200 ਘੰਟੇ ਦੀ ਜਿਹੜੀ ਇੱਕ ਲੁਕਾ ਛਿਪੀ ਹੈ ਸਾਰਿਆਂ ਥਾਣਿਆਂ ਦੇ ਉੱਤੇ, ਸਾਰਿਆਂ ਸੂਬਿਆਂ ਦੀ ਫੌਜਾਂ ਦੇ ਉੱਤੇ। ਸਾਡੇ ਕੋਲੇ ਲਿਖਤੀ ਇਤਿਹਾਸ ਦਾ ਸਬੂਤ ਨਹੀਂ ਹੈ ਬਹੁਤਾ, ਪਰ ਇਹ ਗੱਲ ਸਮਝੀ ਜ਼ਰੂਰ ਜਾ ਸਕਦੀ ਹੈ ਕਿ ਉਸ ਵੇਲੇ ਜਿਹੜੀ ਹੈੱਡ ਬਾਉਂਟੀ ਸੀ ਗੁਰੂ ਦਾ ਸੀਸ ਜਾਣ ਵਾਲੇ ਬੰਦੇ ਦੇ ਉੱਤੇ, ਉਹ ਕਿੰਨੀ ਹੋਏਗੀ। ਇਹ ਸਮਝਿਆ ਜ਼ਰੂਰ ਜਾ ਸਕਦਾ ਹੈ ਕਿ ਧਰਤੀ ਦੇ ਉੱਤੇ ਉਸ ਵੇਲੇ ਮੋਸਟ ਹੰਟਡ ਜਿਹਨੂੰ ਮੈਨ ਕਹਿੰਦੇ ਆ ਆਪਾਂ, ਉਹ ਭਾਈ ਜੈਤਾ ਜੀ ਤੋਂ ਸਾਥੀ ਹੋਣਗੇ ਉਹਨਾਂ ਦੇ। ਜਿਹੜਾ ਰੰਗਰੇਟੇ ਗੁਰ ਕੇ ਬੇਟੇ ਕਿਹਾ ਕਿ ਅਸੀਂ ਇਸ ਇਤਿਹਾਸ ਨੂੰ ਅੱਜ ਕੱਲ੍ਹ ਨਵੇਂ ਤਰੀਕੇ ਨਾਲ ਪੜ੍ਹਨਾ ਸ਼ੁਰੂ ਕਰਤਾ ਕਿ ਕਿਸੇ ਵੀ ਸ਼ਹੀਦ ਦਾ ਇਤਿਹਾਸ, ਕਿਸੇ ਵੀ ਸੰਤ ਦਾ ਇਤਿਹਾਸ, ਕਿਸੇ ਵੀ ਗੁਰੂ ਪਾਤਸ਼ਾਹ ਦਾ ਇਤਿਹਾਸ ਵੀ ਲੋਕੀ ਅੱਜ ਦੀ ਸਰਕਾਰ ਦੇ ਜਾਤ ਪਾਤੀ ਪ੍ਰਬੰਧ ਦੇ ਤਰੀਕੇ ਨਾਲ ਪੜ੍ਹਦੇ ਹਨ ਕਿ ਬਾਬਾ ਦੀਪ ਸਿੰਘ ਜੀ ਸੰਧੂ ਸਨ, ਫਲਾਨੇ ਜੀ ਵਿਰਕ ਸਨ, ਫਲਾਨੇ ਜੀ ਚਹਿਲ ਸਨ। ਇਹ ਵੀ ਅੱਜ ਦੇ ਸਮੇਂ ਦੀ ਕਰਾਮਾਤ ਹੈ। ਇਤਿਹਾਸ ਦੀ ਇਦੋਂ ਵੱਧ ਬੇਅਦਬੀ ਨਹੀਂ ਹੋ ਸਕਦੀ ਕਿ ਜਿਹੜੀਆਂ ਗੱਲਾਂ ਦੇ ਖਿਲਾਫ ਚੱਲ ਕੇ ਇਤਿਹਾਸ ਬਣਿਆ, ਉਹਨਾਂ ਤਰੀਕਿਆਂ ਨਾਲ ਇਤਿਹਾਸ ਨੂੰ ਪੜ੍ਹਨਾ ਪੜ੍ਹਾਉਣਾ, ਜਿਹੜੇ ਬੰਦੇ ਸ਼ਹੀਦ ਹੋ ਗਏ, ਜਿਹੜੀਆਂ ਹਸਤੀਆਂ ਸ਼ਹੀਦ ਹੋ ਗਈਆਂ, ਉਹਨਾਂ ਨੂੰ ਮੋੜ ਕੇ ਮਾਰਨ ਦੀ ਖੇਡ ਹੈ। ਆਪਣੇ ਇਤਿਹਾਸ ਨੂੰ ਪੜ੍ਹਨਾ ਪੜ੍ਹਾਉਣਾ ਅਸਲੋਂ ਇੰਨੀ ਗੱਲ ਹੀ ਹੈ ਕਿ ਕੋਈ ਹਕੂਮਤ ਕਿਸੇ ਦੇਹ ਨੂੰ ਇੱਕ ਵਾਰੀ ਮਾਰਦੀ ਹੈ, ਪਰ ਉਦੋਂ ਬਾਅਦ ਜਿਹੜੀ ਜੰਗ ਚੱਲਦੀ ਹੈ ਉਹ ਸ਼ਬਦਾਂ ਦੀ ਚੱਲਦੀ ਹੈ, ਸਦੀਆਂ ਤੀਕ ਚੱਲਦੀ ਹੈ। ਜਿੰਨਾ ਚਿਰ ਦੋਨੇ ਧਿਰਾਂ ਚੋਂ ਇੱਕ ਧਿਰ ਖਤਮ ਨਹੀਂ ਹੋ ਜਾਂਦੀ ਜਾਂ ਇੱਕ ਧਿਰ ਪੂਰੀ ਤਰ੍ਹਾਂ ਸਮਾਪਤ ਨਹੀਂ ਹੋ ਜਾਂਦੀ, ਉਹ ਸ਼ਬਦਾਂ ਦੀ ਜੰਗ ਚੱਲਦੀ ਰਹਿੰਦੀ ਹੈ। ਜਿਹੜੇ ਜੀਵਨ ਅਮਨ ਨੂੰ, ਕਿਰਦਾਰ ਨੂੰ, ਵਿਚਾਰ ਨੂੰ ਮੁੱਖ ਰੱਖ ਕੇ ਗੁਰੂ ਪਾਤਸ਼ਾਹ ਨੇ, ਸ਼ਹੀਦਾਂ ਨੇ ਸ਼ਹਾਦਤ ਦਿੱਤੀ, ਉਹਦੀ ਅਸਲੋਂ ਇਤਿਹਾਸਕਾਰੀ ਸਿੱਖਾਂ ਦੀ ਅਰਦਾਸ ਹੈ। ਜਿਹਨੇ ਜਿਹਨੇ ਇਤਿਹਾਸ ਨੂੰ ਸਮਝਣਾ ਹੋਵੇ, ਉਹ ਇਤਿਹਾਸ ਨੂੰ ਸਿੱਖਾਂ ਦੇ ਤਰੀਕੇ ਨਾਲ ਜੇ ਪੜ੍ਹਨਾ ਹੈ ਤਾਂ ਭਾਈ ਅਰਦਾਸ ਨੂੰ ਬੋਲ ਕੇ ਪੜ੍ਹ ਕੇ ਦੇਖਿਓ। ਭੁੱਲਾਂ ਚੁੱਕਾਂ ਲਈ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।